ਬਹੁਤ ਹੀ ਕੰਮ ਆਉਣ ਵਾਲੀਆਂ ਗੱਲਾਂ ਜ਼ਰੂਰ ਸੁਣੋ। ਨੰਬਰ 1, ਆਪਣੇ ਘਰ ਦੇ ਬਾਥਰੂਮ ਨੂੰ ਹਮੇਸ਼ਾ ਸਾਫ਼ ਸੁਥਰਾ ਰੱਖੋ ਤੇ ਨਾਲ ਹੀ ਕਦੇ ਵੀ ਇਸ ਜਗ੍ਹਾ ਤੇ ਮੱਕੜੀ ਦਾ ਜਾਲਾ ਨਾ ਪੈਣ ਦੇਵੋ। ਇਸ ਤਰ੍ਹਾਂ ਨਾਲ ਵਾਸਤੂ ਦੋਸ਼ ਪੈਦਾ ਹੁੰਦਾ, ਜਿਸ ਨਾਲ ਬੁਰਾ ਅਸਰ ਤੁਹਾਡੀ ਆਮਦਨ ਅਤੇ ਘਰ ਪਰਿਵਾਰ ਤੇ ਪੈਂਦਾ ਹੈ। ਨੰਬਰ 2, ਆਪਣੇ ਘਰ ਦੀ ਛੱਤ ਉੱਪਰ ਕਦੇ ਵੀ ਕਬਾੜ ਅਤੇ ਟੁੱਟਿਆ ਹੋਇਆ ਸਮਾਨ ਨਾ ਰੱਖੋ। ਇਸ ਤਰ੍ਹਾਂ ਕਰਨ ਨਾਲ ਘਰ ਵਿੱਚ ਕਲੇਸ਼ ਵੱਧਦੇ ਨੇ, ਨਾਲ ਹੀ ਬਰਕਤ ਵੀ ਖਤਮ ਹੋਣ ਲੱਗ ਜਾਂਦੀ ਹੈ। ਨੰਬਰ 3, ਆਪਣੇ ਘਰ ਦੇ ਹਰ ਕੋਨੇ ਨੂੰ ਵੀ ਸਾਫ਼ ਸੁਥਰਾ ਰੱਖੋ, ਬਹੁਤ ਹੀ ਜ਼ਰੂਰੀ ਹੈ। ਇਸ ਲਈ ਜਿੰਨਾ ਹੋ ਸਕਦਾ ਘਰ ਦੇ ਹਰ ਕੋਨੇ ਦੀ ਸਫਾਈ ਕਰੋ। ਨੰਬਰ 4, ਆਪਣੇ ਘਰ ਵਿੱਚ ਕਦੇ ਵੀ ਪਲਾਸਟਿਕ ਦੇ ਫੁੱਲ ਪੌਦੇ ਨਾ ਰੱਖੋ। ਇਹਨਾਂ ਨਾਲ ਘਰ ਵਿੱਚ ਨਕਾਰਾਤਮਕ ਊਰਜਾ ਆਉਂਦੀ ਹੈ, ਜਿਸ ਦਾ ਅਸਰ ਤੁਹਾਡੇ ਘਰ ਦੀ ਸੁੱਖ ਸ਼ਾਂਤੀ ਤੇ ਪੈਂਦਾ ਹੈ। ਨੰਬਰ 5, ਘਰ ਵਿੱਚ ਕਦੇ ਵੀ ਕੰਡੇ ਵਾਲੇ ਪੌਦੇ ਵੀ ਨਾ ਲਗਾਓ। ਇਹਨਾਂ ਦਾ ਅਸਰ ਤੁਹਾਡੇ ਉੱਪਰ ਬਹੁਤ ਬੁਰਾ ਪੈਂਦਾ। ਨਾਲ ਹੀ ਕਦੇ ਵੀ ਕਿਸੇ ਨੂੰ ਨਾ ਕੰਡੇ ਵਾਲੀ ਚੀਜ਼ ਦੇਵੋ ਤੇ ਨਾ ਹੀ ਕਿਸੇ ਤੋਂ ਲਵੋ। ਨੰਬਰ 6, ਘਰ ਦੇ ਮੁੱਖ ਦਰਵਾਜ਼ੇ ਤੇ ਹਮੇਸ਼ਾ ਸਾਫ਼ ਸਫਾਈ ਰੱਖੋ। ਕਦੇ ਵੀ ਉਸ ਜਗ੍ਹਾ ਤੇ ਗੰਦਗੀ ਨਾ ਪੈਣ ਦੇਵੋ। ਮੁੱਖ ਦਰਵਾਜ਼ੇ ਨੂੰ ਸਕਾਰਾਤਮਕ ਊਰਜਾ ਦਾ ਮਾਧਿਅਮ ਮੰਨਿਆ ਜਾਂਦਾ ਹੈ। ਨੰਬਰ 7, ਘਰ ਵਿੱਚ ਮੋਰ ਦੇ ਖੰਭ ਰੱਖਣੇ ਵੀ ਬਹੁਤ ਹੀ ਸ਼ੁਭ ਮੰਨੇ ਜਾਂਦੇ ਨੇ, ਇਸ ਲਈ ਇਹਨਾਂ ਨੂੰ ਹਰ ਕੋਨੇ ਵਿੱਚ ਰੱਖਣਾ ਚਾਹੀਦਾ ਹੈ। ਨੰਬਰ 8, ਜੇਕਰ ਤੁਸੀਂ ਆਪਣੇ ਪਰਸ ਵਿੱਚ ਹਰੀ ਇਲਾਇਚੀ ਪਾ ਕੇ ਰੱਖਦੇ ਹੋ ਤਾਂ ਇਸ ਨਾਲ ਆਮਦਨ ਦੇ ਰਸਤੇ ਹੋਰ ਖੁੱਲ੍ਹਦੇ ਆ ਤੇ ਨਾਲ ਹੀ ਆਮਦਨ ਵੀ ਸਹੀ ਜਗ੍ਹਾ ਤੇ ਖਰਚ ਹੁੰਦੀ ਹੈ। ਨੰਬਰ 9, ਜੇਕਰ ਤੁਸੀਂ ਚਾਹੁੰਦੇ ਹੋ ਕਿ ਤੁਹਾਡੇ ਘਰ ਵਿੱਚ ਹਮੇਸ਼ਾ ਸੁੱਖ ਸ਼ਾਂਤੀ ਬਣੀ ਰਹੇ ਤਾਂ ਘਰ ਦੇ ਹਰ ਕੋਨੇ ਨੂੰ ਸਾਫ਼ ਕਰੋ ਤੇ ਨਾਲ ਹੀ ਘਰ ਵਿੱਚ ਰੋਜ਼ਾਨਾ ਧੂਪ ਬੱਤੀ ਜ਼ਰੂਰ ਕਰੋ ਤੇ ਨਾਲ ਹੀ ਜਲ ਦਾ ਛਿੱਟਾ ਵੀ ਜ਼ਰੂਰ ਦੇਵੋ। ਨੰਬਰ 10, ਜਦੋਂ ਵੀ ਘਰ ਦੇ ਸਾਰੇ ਮੈਂਬਰ ਖਾਣਾ ਖਾ ਲੈਣ ਤਾਂ ਚਾਂਦੀ ਦੀ ਕਟੋਰੀ ਲੈ ਕੇ ਉਸ ਵਿੱਚ ਕਪੂਰ ਪਾ ਕੇ ਰਸੋਈ ਵਿੱਚ ਜਲਾ ਦਿਓ। ਇਸ ਨਾਲ ਸੁੱਖ ਸ਼ਾਂਤੀ ਬਣੀ ਰਹੇਗੀ, ਨਾਲ ਹੀ ਧਨ ਦੌਲਤ ਵਿੱਚ ਵੀ ਬਰਕਤ ਪੈਂਦੀ ਹੈ। ਨੰਬਰ 11, ਰੋਟੀ ਬਣਾਉਣ ਤੋਂ ਬਾਅਦ ਤਵੇ ਉੱਪਰ ਥੋੜ੍ਹੇ ਜਿਹੇ ਦੁੱਧ ਦੇ ਛਿੱਟੇ ਮਾਰ ਦਿਓ। ਇਸ ਨਾਲ ਘਰ ਦੀਆਂ ਕਈ ਬੁਰੀਆਂ ਸਮਰੱਥਾਵਾਂ ਰੁਕ ਜਾਂਦੀਆਂ ਹਨ। ਨੰਬਰ 12, ਸਵੇਰੇ ਉੱਠਦੇ ਘਰ ਦੀ ਔਰਤ ਨੂੰ ਇਸ਼ਨਾਨ ਕਰਕੇ ਘਰ ਦੇ ਕੌਲਿਆਂ ਉੱਪਰ ਪਾਣੀ ਪਾਉਣਾ ਚਾਹੀਦਾ। ਇਸ ਨਾਲ ਬਹੁਤ ਲਾਭ ਮਿਲਦਾ, ਨਾਲ ਹੀ ਸੁੱਖ ਸ਼ਾਂਤੀ ਬਣੀ ਰਹਿੰਦੀ ਹੈ। ਨੰਬਰ 13, ਜਦੋਂ ਵੀ ਤੁਸੀਂ ਖਾਣਾ ਖਾਣ ਬੈਠਦੇ ਹੋ ਤਾਂ ਉਸ ਤੋਂ ਪਹਿਲਾਂ 5 ਜਾਣਿਆਂ ਨੂੰ ਖਾਣਾ ਜ਼ਰੂਰ ਖਿਲਾਓ। ਇਸ ਨਾਲ ਕਦੇ ਵੀ ਘਰ ਵਿੱਚ ਕਿਸੇ ਵੀ ਚੀਜ਼ ਦੀ ਕਮੀ ਨਹੀਂ ਰਹੇਗੀ। ਪਹਿਲੀ ਰੋਟੀ ਗਾਂ ਲਈ, ਆਖਰੀ ਰੋਟੀ ਕੁੱਤੇ ਲਈ, ਪੰਛੀਆਂ ਨੂੰ ਦਾਣਾ ਪਾਓ, ਚੀਂਟੀਆਂ ਨੂੰ ਆਟਾ ਜਾਂ ਚੀਨੀ ਪਾਓ ਤੇ ਮੱਛੀ ਨੂੰ ਆਟਾ ਖਵਾਓ। ਇਸ ਨਾਲ ਬਹੁਤ ਲਾਭ ਮਿਲੇਗਾ, ਧਨ ਦੌਲਤ ਬਰਕਤ ਦੀ ਕਮੀ ਨਹੀਂ ਰਹੇਗੀ। ਨੰਬਰ 14, ਘਰ ਵਿੱਚ ਕਦੇ ਵੀ ਕਿਸੇ ਦੇ ਜਾਣ ਤੋਂ ਬਾਅਦ ਸ਼ਾਮ ਦੇ ਸਮੇਂ ਝਾੜੂ ਨਾ ਲਗਾਓ। ਝਾੜੂ ਹਮੇਸ਼ਾ ਸਵੇਰੇ ਜਲਦੀ ਨਾਲ ਹੀ ਕਰਨਾ ਚਾਹੀਦਾ। ਇਸ ਨਾਲ ਘਰ ਦਾ ਮਾਹੌਲ ਵੀ ਸਹੀ ਰਹਿੰਦਾ ਤੇ ਨਾਲ ਹੀ ਬਰਕਤ ਵੀ ਰਹਿੰਦੀ ਹੈ। ਨੰਬਰ 15, ਗਰੀਬ ਦੀ ਮਦਦ ਜ਼ਰੂਰ ਕਰੋ। ਉਸ ਦੁਆਰਾ ਦਿੱਤੀਆਂ ਗਈਆਂ ਅਸੀਸਾਂ ਹੀ ਤੁਹਾਡੇ ਹਰ ਕੰਮ ਨੂੰ ਪੂਰਾ ਕਰ ਸਕਦੀਆਂ ਨੇ ਤੇ ਤੁਹਾਨੂੰ ਭਿਖਾਰੀ ਤੋਂ ਰਾਜਾ ਬਣਾ ਸਕਦੀਆਂ ਹਨ।
ਨੰਬਰ 16, ਘਰ ਵਿੱਚ ਆਏ ਪੀਰ ਫਕੀਰ ਨੂੰ ਕਦੇ ਵੀ ਖਾਲੀ ਨਾ ਜਾਣ ਦੇਵੋ। ਉਸ ਨੂੰ ਆਪਣੇ ਘਰੋਂ ਜੋ ਸਰਦਾ ਜ਼ਰੂਰ ਦੇਵੋ, ਬਹੁਤ ਹੀ ਪੁੰਨ ਲੱਗਦਾ ਹੈ। ਨੰਬਰ 17, ਦਵਾਈਆਂ ਨੂੰ ਹਮੇਸ਼ਾ ਉੱਤਰ ਪੂਰਬ ਦਿਸ਼ਾ ਵੱਲ ਰੱਖਣਾ ਚਾਹੀਦਾ। ਇਹਨਾਂ ਨੂੰ ਕਦੇ ਵੀ ਆਪਣੇ ਸਿਰਹਾਣੇ, ਰਸੋਈ ਅਤੇ ਫਰਿੱਜ ਉੱਪਰ ਭੁੱਲ ਕੇ ਵੀ ਨਹੀਂ ਰੱਖਣਾ ਚਾਹੀਦਾ। ਨੰਬਰ 18, ਸੋਮਵਾਰ ਵਾਲੇ ਦਿਨ ਨਵੇਂ ਕੱਪੜੇ ਖਰੀਦਣੇ ਤੇ ਪਹਿਨਣੇ ਬਹੁਤ ਹੀ ਅਸ਼ੁਭ ਮੰਨੇ ਜਾਂਦੇ ਆ। ਇਸ ਦਿਨ ਧਨ ਦੀ ਬਹੁਤ ਹੀ ਹਾਨੀ ਹੁੰਦੀ ਹੈ ਤੇ ਨਾਲ ਹੀ ਤੁਸੀਂ ਚਿੰਤਾ ਦਾ ਸ਼ਿਕਾਰ ਜ਼ਿਆਦਾ ਹੁੰਦੇ ਹੋ। ਨੰਬਰ 19, ਜਦੋਂ ਵੀ ਤੁਸੀਂ ਬਾਥਰੂਮ ਵਿੱਚ ਸ਼ੀਸ਼ਾ ਲਗਾਉਂਦੇ ਹੋ ਤਾਂ ਇਸ ਗੱਲ ਦਾ ਖਾਸ ਖਿਆਲ ਰੱਖੋ ਕਿ ਸ਼ੀਸ਼ੇ 'ਚ ਟਾਇਲਟ ਨਹੀਂ ਦਿਖਣੀ ਚਾਹੀਦੀ। ਨੰਬਰ 20, ਘਰ ਵਿੱਚ ਕਦੇ ਵੀ ਟੁੱਟਿਆ ਹੋਇਆ ਸ਼ੀਸ਼ਾ ਨਾ ਲਗਾਓ। ਅੱਧਾ ਕਿਲੋ ਫਟਕੜੀ ਡਰਾਇੰਗ ਰੂਮ ਵਿੱਚ ਰੱਖਣੀ ਚਾਹੀਦੀ ਹੈ। ਕਦੇ ਵੀ ਨਕਾਰਾਤਮਕ ਊਰਜਾ ਤੁਹਾਡੇ ਘਰ ਦੇ ਅੰਦਰ ਨਹੀਂ ਆਵੇਗੀ। ਨੰਬਰ 21, ਕਦੇ ਵੀ ਧਾਰਮਿਕ ਕਿਤਾਬਾਂ ਜਿਨ੍ਹਾਂ ਨੂੰ ਤੁਸੀਂ ਨਹੀਂ ਪੜ੍ਹਦੇ, ਉਹਨਾਂ ਨੂੰ ਕਦੇ ਵੀ ਸਟੋਰ ਕਰਕੇ ਨਾ ਰੱਖੋ, ਸਗੋਂ ਕਿਸੇ ਨੇੜੇ ਦੇ ਮੰਦਰ ਜਾਂ ਫਿਰ ਧਾਰਮਿਕ ਬਿਰਤੀ ਵਾਲੇ ਵਿਅਕਤੀ ਨੂੰ ਦੇ ਦਿਓ ਜੋ ਪੜ੍ਹ ਸਕੇ। ਨੰਬਰ 22, ਘਰ ਵਿੱਚ ਕਦੇ ਵੀ ਮੱਕੜੀ ਦਾ ਜਾਲਾ ਨਾ ਲੱਗਾ ਰਹਿਣ ਦਿਓ। ਇਸ ਨਾਲ ਨਕਾਰਾਤਮਕ ਊਰਜਾ ਫੈਲਦੀ ਹੈ, ਨਾਲ ਹੀ ਕਿਸਮਤ ਵੀ ਕਮਜ਼ੋਰ ਹੋਣ ਲੱਗ ਜਾਂਦੀ ਹੈ। ਨੰਬਰ 23, ਜੇਕਰ ਤੁਸੀਂ ਸਵੇਰ ਦੇ ਸਮੇਂ ਜਲਦੀ ਆਪਣੇ ਘਰ ਵਿੱਚ ਪੋਚਾ ਲਗਾ ਦਿੰਦੇ ਹੋ ਤਾਂ ਇਸ ਨਾਲ ਰਾਤ ਭਰ ਦੀ ਪਈ ਨਕਾਰਾਤਮਕ ਊਰਜਾ ਬਾਹਰ ਨਿਕਲ ਜਾਂਦੀ ਆ, ਨਾਲ ਹੀ ਘਰ ਸਾਫ਼ ਸੁਥਰਾ ਹੋ ਜਾਂਦਾ ਹੈ। ਨੰਬਰ 24, 12 ਵਜੇ ਤੋਂ ਬਾਅਦ ਕਦੇ ਵੀ ਘਰ ਵਿੱਚ ਪੋਚਾ ਨਾ ਲਗਾਓ, ਤਾਂ ਜੋ ਪਹਿਲਾਂ ਹੀ ਲਗਾ ਲਓ, ਇਸ ਨਾਲ ਸਕਾਰਾਤਮਕ ਊਰਜਾ ਬਣੀ ਰਹਿੰਦੀ ਹੈ। ਨੰਬਰ 25, ਝਾੜੂ ਜਾਂ ਫਿਰ ਘਰ ਦੇ ਦਰਵਾਜ਼ੇ ਨੂੰ ਕਦੇ ਵੀ ਪੈਰ ਨਾ ਲਗਾਓ, ਸਗੋਂ ਹੱਥਾਂ ਦੀ ਮਦਦ ਨਾਲ ਖੋਲੋ, ਝਾੜੂ ਇੱਧਰ ਉੱਧਰ ਕਰੋ, ਇਸ ਨਾਲ ਧਨ ਵਿੱਚ ਵਾਧਾ ਹੁੰਦਾ ਹੈ। ਨੰਬਰ 26, ਜੇਕਰ ਬੁੱਲ੍ਹਾਂ ਦੇ ਕੋਲ ਕਾਲਾਪਨ ਹੋ ਜਾਵੇ ਤਾਂ ਰੋਜ਼ਾਨਾ ਐਲੋਵੇਰਾ ਜੈਲ ਲਗਾਓ। ਖਾਣਾ ਖਾਣ ਤੋਂ ਬਾਅਦ ਇੱਕ ਗਲਾਸ ਲੱਸੀ ਦਾ ਜ਼ਰੂਰ ਪੀਵੋ। ਨੰਬਰ 27, ਭੋਜਨ ਕਰਨ ਤੋਂ ਬਾਅਦ ਪਿਸ਼ਾਬ ਕਰਨਾ ਸਿਹਤ ਲਈ ਚੰਗਾ ਹੁੰਦਾ। ਪਿਸ਼ਾਬ ਕਰਨ ਤੋਂ ਤੁਰੰਤ ਬਾਅਦ ਕਦੇ ਵੀ ਖਾਣਾ ਨਾ ਖਾਓ। ਜੇਕਰ ਹੱਡੀਆਂ ਨੂੰ ਮਜ਼ਬੂਤ ਕਰਨਾ ਹੈ ਤਾਂ ਰੋਜ਼ਾਨਾ ਮੇਥੀ ਦਾਣੇ ਦਾ ਸੇਵਨ ਜ਼ਰੂਰ ਕਰਿਆ ਕਰੋ। ਨੰਬਰ 28, B12 ਦੀ ਕਮੀ ਨੂੰ ਦੂਰ ਕਰਨ ਲਈ ਰੋਜ਼ਾਨਾ ਦਹੀਂ ਵਿੱਚ ਥੋੜ੍ਹਾ ਜਿਹਾ ਪੀਸਿਆ ਹੋਇਆ ਜੀਰਾ ਮਿਕਸ ਕਰਕੇ ਖਾ ਲੈਣਾ ਚਾਹੀਦਾ, ਇਸ ਨਾਲ ਲਾਭ ਮਿਲਦਾ ਹੈ। ਨੰਬਰ 29, ਇੱਕ ਗਲਾਸ ਗੁਣਗੁਣੇ ਦੁੱਧ ਦੇ ਨਾਲ ਭੁੰਨਿਆ ਹੋਇਆ ਮੇਥੀ ਦਾਣਾ ਖਾਣ ਨਾਲ ਅੱਖਾਂ ਤੇ ਕਮਰ ਦਾ ਦਰਦ ਦੂਰ ਹੋਣ ਲੱਗ ਜਾਂਦਾ ਹੈ। ਨੰਬਰ 30, ਰੋਜ਼ਾਨਾ ਮਖਾਣੇ ਖਾਣ ਨਾਲ ਕੈਲਸ਼ੀਅਮ ਦੀ ਕਮੀ ਪੂਰੀ ਹੋ ਜਾਂਦੀ ਹੈ, ਜੋੜਾਂ ਦੇ ਦਰਦ ਤੋਂ ਆਰਾਮ ਮਿਲਣ ਲੱਗ ਜਾਂਦਾ ਹੈ। ਨੰਬਰ 31, ਜੇਕਰ ਤੁਸੀਂ ਰੋਜ਼ਾਨਾ ਕੁਝ ਦਿਨ ਲਗਾਤਾਰ ਤੁਲਸੀ ਦੇ ਪੱਤੇ ਚਬਾ ਲੈਂਦੇ ਹੋ ਤਾਂ ਇਸ ਨਾਲ ਤੁਹਾਡੇ ਮਸੂੜਿਆਂ ਦਾ ਦਰਦ ਦੂਰ ਹੋ ਜਾਂਦਾ, ਸੋਜ ਖਤਮ ਹੋ ਜਾਂਦੀ ਹੈ, ਨਾਲ ਹੀ ਖੂਨ ਨਿਕਲਣਾ ਵੀ ਬੰਦ ਹੋ ਜਾਂਦਾ ਹੈ। ਨੰਬਰ 32, ਗਰਮੀਆਂ ਦੇ ਮੌਸਮ ਵਿੱਚ ਆਮਲੇ ਦਾ ਸ਼ਰਬਤ ਪੀਣ ਨਾਲ ਪਿਆਸ ਬਹੁਤ ਘੱਟ ਲੱਗਦੀ ਹੈ ਤੇ ਨਾਲ ਹੀ ਸਰੀਰ ਲਈ ਵੀ ਚੰਗਾ ਹੈ। ਨੰਬਰ 33, ਗਰਮੀ ਦੇ ਮੌਸਮ ਵਿੱਚ ਇੱਕ ਚਮਚ ਫਟਕੜੀ ਦਾ ਪਾਊਡਰ ਲੈ ਕੇ ਉਸ ਵਿੱਚ ਗੁਲਾਬ ਜਲ ਮਿਕਸ ਕਰਕੇ ਇੱਕ ਪੈਕ ਤਿਆਰ ਕਰ ਲਓ। ਇਸ ਪੈਕ ਨੂੰ 15-20 ਮਿੰਟ ਲਈ ਚਿਹਰੇ ਤੇ ਲਗਾਓ ਤੇ ਫਿਰ ਚਿਹਰੇ ਨੂੰ ਧੋ ਲਓ। ਨੰਬਰ 34, ਇਮਲੀ ਦਾ ਪਾਣੀ ਤੁਹਾਡੇ ਖੂਨ ਨੂੰ ਸਾਫ਼ ਕਰਨ ਵਿੱਚ ਬਹੁਤ ਮਦਦ ਕਰਦਾ ਹੈ। ਇਸ ਦਾ ਸੇਵਨ ਕਦੇ-ਕਦੇ ਕਰ ਲੈਣਾ ਸਹੀ ਹੁੰਦਾ ਹੈ। ਨੰਬਰ 35, ਫਟਕੜੀ ਦੇ ਪਾਊਡਰ ਵਿੱਚ ਐਲੋਵੇਰਾ ਜੈਲ ਮਿਲਾ ਕੇ ਤੁਸੀਂ ਚਿਹਰੇ ਤੇ ਲਗਾ ਸਕਦੇ ਹੋ। ਇਸ ਨਾਲ ਚਿਹਰੇ ਨੂੰ ਠੰਡਕ ਮਿਲਦੀ ਹੈ। 15-20 ਮਿੰਟ ਰੱਖਣ ਤੋਂ ਬਾਅਦ ਚਿਹਰੇ ਨੂੰ ਧੋ ਲਓ, ਚਿਹਰੇ ਨੂੰ ਕਾਫੀ ਲਾਭ ਮਿਲਣਗੇ। ਨੰਬਰ 36, ਜੇਕਰ ਤੁਹਾਨੂੰ ਯੂਰਿਨ ਸੰਬੰਧੀ ਕੋਈ ਵੀ ਸਮੱਸਿਆ ਤਾਂ ਤੁਸੀਂ ਮੋਟਾਪੇ ਤੋਂ ਪਰੇਸ਼ਾਨ ਰਹਿੰਦੇ ਹੋ ਤਾਂ ਚੁਕੰਦਰ ਨੂੰ ਆਪਣੀ ਰੋਜ਼ਾਨਾ ਦੀ ਡਾਈਟ ਵਿੱਚ ਜ਼ਰੂਰ ਸ਼ਾਮਿਲ ਕਰੋ।
ਇਸ ਨਾਲ ਕਾਫੀ ਫਾਇਦੇ ਮਿਲਦੇ ਹਨ। ਨੰਬਰ 37, ਦੁੱਧ ਦੀ ਮਲਾਈ ਨੂੰ ਕਦੇ ਵੀ ਫੂਕ ਮਾਰ ਕੇ ਨਾ ਹਟਾਓ। ਇਸ ਨਾਲ ਤੁਹਾਡੇ ਮੂੰਹ ਦੇ ਕੀਟਾਣੂ ਦੁੱਧ ਦੇ ਅੰਦਰ ਚਲੇ ਜਾਂਦੇ ਆ, ਜਿਸ ਨਾਲ ਤੁਸੀਂ ਕਈ ਰੋਗਾਂ ਦਾ ਸ਼ਿਕਾਰ ਹੋਣ ਲੱਗ ਜਾਂਦੇ ਹੋ। ਨੰਬਰ 38, ਜਿਹੜੀਆਂ ਔਰਤਾਂ ਨਮਕ ਵਾਲੇ ਪਾਣੀ ਦਾ ਪੋਚਾ ਘਰ ਵਿੱਚ ਲਗਾਉਣ, ਉਹਨਾਂ ਦੇ ਘਰ ਸਕਾਰਾਤਮਕ ਊਰਜਾ ਦਾ ਵਾਸ ਹੁੰਦਾ, ਨਾਲ ਹੀ ਘਰ ਵੀ ਸਾਫ਼ ਸੁਥਰਾ ਰਹਿੰਦਾ ਹੈ। ਨੰਬਰ 39, ਆਪਣੇ ਬੱਚਿਆਂ ਨੂੰ ਰੋਜ਼ਾਨਾ ਇੱਕ ਕੇਲਾ ਖਾਣ ਲਈ ਜ਼ਰੂਰ ਦੇਵੋ। ਇਸ ਨਾਲ ਉਹਨਾਂ ਦੀਆਂ ਹੱਡੀਆਂ ਮਜ਼ਬੂਤ ਹੋਣਗੀਆਂ, ਸਰੀਰ ਨੂੰ ਤਾਕਤ ਮਿਲੇਗੀ। ਨੰਬਰ 40, ਬੱਚਿਆਂ ਤੇ ਵੱਡਿਆਂ ਨੂੰ ਸੋਇਆਬੀਨ ਅਤੇ ਸੂਜੀ ਦਾ ਸੇਵਨ ਕਰਨਾ ਚਾਹੀਦਾ, ਨਾਲ ਹੀ ਬੇਸਣ ਦਾ ਵੀ ਸੇਵਨ ਕਰਨਾ ਚਾਹੀਦਾ। ਇਸ ਨਾਲ ਸਰੀਰ ਨੂੰ ਬਹੁਤ ਸਾਰੇ ਲਾਭ ਮਿਲਦੇ ਹਨ। ਨੰਬਰ 41, ਉਬਲੇ ਹੋਏ ਆਲੂ ਖਾਣ ਨਾਲ ਦਿਲ ਸਿਹਤਮੰਦ ਰਹਿੰਦਾ। ਰੋਜ਼ਾਨਾ ਪੈਦਲ ਚੱਲਣ ਨਾਲ ਦਿਲ ਵੀ ਸਿਹਤਮੰਦ ਰਹਿੰਦਾ ਤੇ ਨਾਲ ਹੀ ਡਿਪਰੈਸ਼ਨ ਦੀ ਸਮੱਸਿਆ ਤੋਂ ਵੀ ਦੂਰੀ ਹੋ ਜਾਂਦੀ ਹੈ। ਨੰਬਰ 42, ਜਿਹੜੇ ਲੋਕ ਜ਼ਿਆਦਾ ਸੋਚਦੇ ਆ, ਉਹ ਡਿਪਰੈਸ਼ਨ ਦਾ ਸ਼ਿਕਾਰ ਹੋਣ ਲੱਗ ਜਾਂਦੇ ਆ। ਉਹਨਾਂ ਦਾ ਦਿਮਾਗ ਵੀ ਉਹੀ ਸੋਚਣ ਲੱਗ ਜਾਂਦਾ ਜੋ ਅਸਲ ਵਿੱਚ ਕਦੇ ਹੁੰਦਾ ਹੀ ਨਹੀਂ। ਨੰਬਰ 43, ਹਫ਼ਤੇ ਵਿੱਚ ਇੱਕ ਵਾਰ ਹਲਦੀ ਵਾਲਾ ਪਾਣੀ ਜ਼ਰੂਰ ਪੀਣਾ ਚਾਹੀਦਾ। ਇਸ ਨਾਲ ਪੇਟ ਦੀ ਸਫਾਈ ਹੁੰਦੀ ਹੈ, ਨਾਲ ਹੀ ਸਰੀਰ ਦੇ ਕਈ ਰੋਗ ਵੀ ਦੂਰ ਹੋ ਜਾਂਦੇ ਹਨ। ਨੰਬਰ 44, ਕਬਜ਼ ਦੀ ਸਮੱਸਿਆ ਨੂੰ ਦੂਰ ਕਰਨ ਲਈ ਰੋਜ਼ਾਨਾ ਸ਼ਾਮ ਨੂੰ ਪਪੀਤੇ ਦਾ ਸੇਵਨ ਕਰਨ ਨਾਲ ਬਹੁਤ ਲਾਭ ਮਿਲਦਾ, ਪੇਟ ਚੰਗੀ ਤਰ੍ਹਾਂ ਨਾਲ ਸਾਫ਼ ਹੋ ਜਾਂਦਾ ਹੈ। ਨੰਬਰ 45, ਗਰਭਵਤੀ ਔਰਤ ਨੂੰ ਕਦੇ ਵੀ ਕੱਚੀਆਂ ਚੀਜ਼ਾਂ ਦਾ ਸੇਵਨ ਨਹੀਂ ਕਰਨਾ ਚਾਹੀਦਾ, ਨਾਲ ਹੀ ਨਾ ਜ਼ਿਆਦਾ ਗਰਮ ਚੀਜ਼ਾਂ ਖਾਣੀਆਂ ਚਾਹੀਦੀਆਂ ਹਨ। ਨੰਬਰ 46, ਜੇਕਰ ਤੁਸੀਂ ਸੌਂਫ ਵਾਲਾ ਪਾਣੀ ਪੀਂਦੇ ਹੋ ਤਾਂ ਇਸ ਨਾਲ ਤੁਹਾਡੇ ਸਰੀਰ ਨੂੰ ਡਿਟੌਕਸ ਕੀਤਾ ਜਾ ਸਕਦਾ, ਜਿਸ ਨਾਲ ਤੁਹਾਡਾ ਵਜ਼ਨ ਆਸਾਨੀ ਨਾਲ ਘੱਟ ਹੋਣ ਲੱਗ ਜਾਂਦਾ ਹੈ। ਨੰਬਰ 47, ਰਾਤ ਦਾ ਖਾਣਾ 6 ਤੋਂ 8 ਦੇ ਅੰਦਰ ਖਾ ਲੈਣਾ ਚਾਹੀਦਾ। ਕਦੇ ਵੀ 9 ਤੋਂ ਬਾਅਦ ਖਾਣਾ ਨਾ ਖਾਓ। ਸੌਣ ਤੋਂ ਖਾਣੇ ਵਿੱਚ 3 ਘੰਟੇ ਦਾ ਗੈਪ ਹੋਣਾ ਬਹੁਤ ਹੀ ਜ਼ਰੂਰੀ ਹੈ। ਨੰਬਰ 48, ਜਿਹੜੇ ਲੋਕ ਜ਼ਿਆਦਾ ਸੋਚਦੇ ਆ ਜਾਂ ਟੈਨਸ਼ਨ ਲੈਂਦੇ ਆ, ਉਹਨਾਂ ਦੇ ਚਿਹਰੇ ਉੱਪਰ ਜ਼ਿਆਦਾ ਝੁਰੜੀਆਂ ਆਉਂਦੀਆਂ ਨੇ, ਨਾਲ ਹੀ ਬੁਢਾਪਾ ਵੀ ਜਲਦੀ ਨਾਲ ਆਉਣ ਲੱਗ ਜਾਂਦਾ ਹੈ। ਨੰਬਰ 49, ਰਾਤ ਦੇ ਸਮੇਂ ਕਦੇ ਵੀ ਕੱਪੜੇ ਨਾ ਧੋਵੋ ਤੇ ਨਾਲ ਹੀ ਕਦੇ ਵੀ ਇਹਨਾਂ ਨੂੰ ਬਾਹਰ ਨਾ ਸੁੱਕਣੇ ਪਾਓ। ਬਾਅਦ ਵਿੱਚ ਰਾਤ ਦੇ ਸਮੇਂ ਬਾਹਰ ਪਏ ਕੱਪੜਿਆਂ ਨੂੰ ਗੰਦੇ ਕੀਟਾਣੂ ਲੱਗਦੇ ਆ, ਜੋ ਸਾਡੇ ਸਰੀਰ ਅੰਦਰ ਨਕਾਰਾਤਮਕ ਊਰਜਾ ਦਾ ਵਾਸ ਕਰਦੇ ਹਨ। ਨੰਬਰ 50, ਹਰ ਔਰਤ ਨੂੰ ਚਾਹੀਦਾ ਕਿ ਉਸ ਦੀ ਰਸੋਈ ਵਿੱਚ ਕਦੇ ਵੀ ਰਾਤ ਦੇ ਸਮੇਂ ਕੋਈ ਵੀ ਜੂਠਾ ਬਰਤਨ ਨਾ ਹੋਵੇ। ਰਾਤ ਦੇ ਸਮੇਂ ਰਸੋਈ ਪੂਰੀ ਤਰ੍ਹਾਂ ਨਾਲ ਸਾਫ਼ ਸੁਥਰੀ ਹੋਣੀ ਚਾਹੀਦੀ ਹੈ। ਮੇਰੇ ਪਿਆਰੇ ਦੋਸਤੋ, ਤੁਹਾਨੂੰ ਇਹ ਵੀਡੀਓ ਕਿਵੇਂ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸੋ। ਨਾਲ ਹੀ ਇਸ ਵੀਡੀਓ ਨੂੰ ਲਾਈਕ, ਸ਼ੇਅਰ ਜ਼ਰੂਰ ਕਰੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਜ਼ਰੂਰ ਕਰੋ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ।